ਇਹ ਤਾਂ ਬਾਈ ਬੇਪਰਵਾਹ ਅਣਗਿਣਤੀ ਆ ਕੰਮ, ਕੋਈ ਗਿਣਤੀ ਮਿਣਤੀ। ਜਿਹੜੇ ਖਾਲ ਜਿਹੜੇ ਖਾਲਸੇ ਹੁੰਦੇ ਆ ਨਾ, ਇਹਨਾਂ ਦੀ ਗਿਣਤੀ ਮਿਣਤੀਆਂ ਤੋਂ ਪਾਸੇ ਹੀ ਹੁੰਦਾ ਕੰਮ। ਇਹ ਜਦੋਂ ਫਿਰ ਫਤਿਹ ਇਹ ਫਤਿਹ ਇਹ ਮੁਕਾਬਲਾ ਨਚਾਰ ਆ, ਉਹ ਇਹ ਮੁਕਾਬਲਾ ਚ ਹੈ, ਇਹ ਇਹ ਭਾਂਡਾ ਆ ਨਚਾਰ ਆ ਮਰਾਸੀ।
ਮੁਕਾਬਲੇ 'ਚ ਹੈਗੇ ਆ ਕਲਾਕਾਰ। ਹਾਂ ਹਾਂ ਹਾਂ
ਉਹ ਜਾਣਦੇ, ਇੱਕ ਪਾਸੇ ਸਿੰਘ ਹੋਵੇ ਖਾਲਸਾ, ਇੱਕ ਪਾਸੇ ਮਰਾਸੀ ਖੜੇ ਹੋਣ।
ਉਹ ਸਾਰੇ ਕਲਾਕਾਰ ਲੈ ਕੇ ਆ ਗਏ, ਕਹਿੰਦੇ ਸਾਡਾ ਮੁਕਾਬਲਾ।
ਉਹ ਕਲਾ ਉਹ ਲੱਕ ਲਈ ਫਿਰ ਅੱਗੇ ਕਲਾਕਾਰਾਂ ਨੇ ਕੀ ਦੁੰਬ ਕਰਦਾ ਹੈ, ਭੈਣ ਚੋ ਚਿੱਟਾ ਹੀ ਚਿੱਟਾ ਬਾੜਦਾ।
ਹਾਂ ਹਾਂ
ਦੋ ਮੇਰੇ ਬੱਚੇ ਆ, ਦੋਏ ਚਿੱਟਾ ਲੱਗੇ ਆ, ਦੋ ਲੁਧਿਆਣੇ ਜੇਲ੍ਹ 'ਚ ਬੈਠੇ ਆ।
ਹਾਂ ਹਾਂ
ਅਸੀਂ ਪੈਂਦੇ ਆ ਆਮ ਪਾਰਟੀ ਦੇ ਆਮ 'ਚ ਕੀ ਇਹਨਾਂ 'ਚ ਕੋਈ ਦਮ ਹੀ ਹੈ ਨਹੀਂ।
ਹੂੰ
ਜਿਹੜਾ ਹੋਮਗੜੀਆ ਨਹੀਂ ਡਰਦਾ, ਉਹੀ ਰਿਸ਼ਵਤ, ਉਹੀ ਸਭ ਕੁਝ ਚੱਲਦਾ। ਭਗਵੰਤ ਮਾਨ ਨੂੰ ਵੱਡੇ ਵੱਡੇ ਦਾਅਵੇ ਕਰਦਾ, ਘੁੱਟ ਪੀ ਲੈਂਦਾ, ਕਿਤੇ ਸਿਰ 'ਚ ਪਾਣੀ ਪਾਈ ਜਾਂਦਾ ਬੋਤਲ 'ਚ। ਜਿਹੜੇ ਬੰਦੇ ਨੂੰ ਸਿੱਖੀ ਦੀ ਕਦਰ ਹੀ ਹੈ ਨਹੀਂ ਹੈ, ਬੋਤਲਾਂ 'ਚ ਪਾਣੀ ਪਾਈ ਜਾਂਦਾ, ਇਹ ਕੋਈ ਮੁੱਖ ਮੰਤਰੀ ਆ ਯਾਰ?
ਹੂੰ
ਉਹ ਐਵੇਂ ਤੇਰੀ ਪਜਾਮੀ ਭੀੜੀ ਆ, ਤੇਰਾ ਫਲਾਨਾ, ਇਹ ਮੁੱਖ ਮੰਤਰੀ ਦੇ ਕੰਮ ਨਹੀਂ ਬਾਈ, ਰਾਜਿਆਂ ਦੇ ਕੰਮ ਨਹੀਂ ਇਹ ਗੱਲਾਂ ਕਰਨ ਦਾ।
ਹੂੰ
ਗੱਲਾਂ ਕਰੇ ਝੰਡੇ ਦੀਆਂ, ਸਮਝ ਗਿਆ? ਇਹਦਾ ਐਵੇਂ ਭੜਕਾਉਂਦਾ ਫਿਰਦਾ ਬਾਈ। ਕਹਿਣ ਦਾ ਮਤਲਬ ਆਪਣੇ ਧਿਆਨ ਪੱਟ ਕੇ ਉਧਰ ਲਾ
ਤੁਸੀਂ ਵਿਧਾਨ ਸਭਾ ਤੋਂ ਪਹਿਲਾਂ ਕਹਿੰਦੇ ਸੀ ਨਸ਼ਾ ਹੈਗਾ ਸਾਡੇ ਏਰੀਆ 'ਚ, ਮੈਂ ਆਪਾਂ ਮਿਲੇ ਸੀਗੇ, ਮੈਨੂੰ ਯਾਦ ਆ ਗਿਆ ਆਹ ਤੁਹਾਡੇ ਪਿੰਡ, ਹਾਂ ਉੱਥੇ ਹੀ ਮਿਲੇ ਸੀ ਆਪਾਂ।
ਮਿਲਿਆ ਸੀ ਨਾ, ਚੂੜ ਚੱਕ ਪਿੰਡ ਆ ਮੇਰਾ, ਚੂੜ ਚੱਕ। ਹਾਂ, ਧਰਨਾ ਲਾਇਆ ਬਾਈ ਢਾਈ ਮਹੀਨੇ ਆ ਜਿਹੜਾ ਬਿਲਾਸਪੁਰ ਦਾ ਇਹ, ਹਾਂ ਗਲੀ ਚ ਇਹ ਆਂਦਾ ਸੀ ਮੈਂ ਤੁਹਾਡੀ ਸਾਰ ਲਾਉਂ ਬਿਲਾਸਪੁਰ ਵਾਲਾ।
ਗਲੀ 'ਚ ਨਸ਼ਾ ਵੇਚਦੇ ਸੀ ਤੁਹਾਡੀ 'ਚ ਉੱਥੇ ਨਾ। ਹਾਂ ਲਈ ਫਿਰ
ਇਹਨੇ ਸਾਰ ਕੀ ਪਿਓ ਦੇ ਪੁੱਤ ਨੇ।
ਤੁਸੀਂ ਉਦੋਂ ਕਹਿੰਦੇ ਸੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਸੀ।
ਹਾਂ, ਆਮ ਪਾਰਟੀ ਪਾਈਆਂ ਬਾਈ, ਅਸੀਂ ਜਿਤਾਏ ਆ, ਅਸੀਂ ਜਿਤਾਏ ਆ।
ਹਾਂ
ਬਹੁਤ ਝੂਠਾ ਸੀ ਕੰਮ। ਅਸੀਂ ਕਿਹਾ ਬਾਈ ਸਾਡੇ ਬੱਚਿਆਂ ਬਾਰੇ ਸੋਚੂਗਾ, ਪਰ ਇਹ ਬੰਦੇ ਬਾਈ ਆਪਦੀਆਂ ਜੇਬਾਂ ਭਰਨ ਤੇ ਹੋਏ, ਜੇਬਾਂ ਭਰਨ ਤੇ।
ਹੂੰ
ਇੱਕ ਦਿਨ ਬਿਲਾਸਪੁਰ ਵਾਲਾ ਨਹੀਂ ਆਇਆ, ਇੱਕ ਦਿਨ। ਇਹ ਵੋਟ ਕਿਹੜਾ ਮੂੰਹ ਨਾਲ ਭਾਲੂਗਾ ਇਹ?
ਨਸ਼ਾ ਵੱਧ ਗਿਆ ਕਿ ਘਟ ਗਿਆ?
ਉਹ ਮੈਂ ਨਾ ਵਧਿਆ ਕਿ ਆਮ ਪਾਰਟੀ ਦਾ ਯਾਰ ਪੁੱਛ ਹੀ ਨਾ, ਇੰਨਾ ਵਧ ਗਿਆ। ਸਾਡੇ ਦਸ ਦਸ ਸਾਲ ਦੇ ਬੱਚੇ ਲੱਗੇ ਆ ਟੀਕੇ ਤੇ ਟੀਕਾ ਲਾਈ ਜਾਂਦੇ ਆ, ਇੰਨਾ ਬੁਰਾ ਹਾਲ ਹੋਇਆ ਪਿਆ ਵਾ।
ਅੱਛਾ ਹੂੰ।
ਹਾਂ, ਆਪਣੇ ਬੰਦਿਆਂ ਦੀਆਂ ਚੀਕਾਂ ਕਢਾਈਆਂ ਪਈਆਂ। ਉਧਰੋਂ ਅੰਮ੍ਰਿਤਪਾਲ ਖੜਾ ਹੈ, ਉਧਰੋਂ ਇੱਧਰ ਸਾਡਾ ਮੁੰਡਾ ਛੋਟੇ ਦਾ ਮੁੰਡਾ ਬਰਾੜ ਹੈ।